ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੋਟਨ ਦੇ ਸੂਟਾਂ ਦੇ ਉੱਤੇ ਸੇਲ ਲੈ ਕੇ ਆਏ ਹਾਂ, ਕਿਉਂਕਿ ਸੀਜ਼ਨ ਆਫ ਹੋਣ ਕਰਕੇ ਇਹਨਾਂ ਦੇ ਸੂਟਾਂ ਦੇ ਉੱਪਰ ਪੂਰੀ ਸੇਲ ਲੱਗ ਚੁੱਕੀ ਹੈ। ਇਹ ਵਾਲੇ ਮਸਲੀਨ ਕੋਟਨ ਦੇ ਸੂਟ ਰਹਿਣਗੇ ਜੀ। ਇਹ ਵਾਲੇ ਬਰਬਰੀ ਦਾ ਸੂਟ ਹੈ ਤੇ ਇਹਦੇ ਉੱਪਰ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲੇ ਪਿਓਰ ਕਾਟਨ, ਬਿਲਕੁਲ ਸੌਫਟ ਕਾਟਨ ਦੇ ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਜੀ ਮਲਮਲ ਕਾਟਨ ਦਾ। ਇਹਦਾ ਪ੍ਰਾਈਸ ਬਹੁਤ ਜ਼ਿਆਦਾ ਘੱਟ ਕਰ ਦਿੱਤਾ ਗਿਆ ਤੇ ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਆਲ ਓਵਰ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਨਾਲ ਦੁਪੱਟਾ ਪ੍ਰਿੰਟਡ ਹੈ। ਇਹ ਵਾਲੇ ਵੀ ਕੋਟਨ ਦੇ ਸੂਟ ਆਉਣਗੇ, ਪਿਓਰ ਕੋਟਨ ਦੀ ਸ਼ਰਟ ਹੈਗੀ, ਨਾਲ ਇਹਨਾਂ ਦੇ ਚਿਕਨ ਦੇ ਅਨਸਟਿਚ ਪਲਾਜ਼ੋ ਆਉਣਗੇ, ਨਾਲ ਇਹਨਾਂ ਦੇ ਟਾਈ ਡਾਈ ਦੇ ਮਸਲੀਨ ਦੇ ਦੁਪੱਟੇ ਰਹਿਣਗੇ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਇਹ ਦੇ ਰਹੇ ਹਾਂ। ਸ਼ਿਪਿੰਗ ਵੀ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਇਹਨਾਂ ਦਾ ਪਹਿਲਾਂ ਮਾਰਕੀਟ ਰੇਟ ਸਾਢੇ ਅੱਠ ਸੌ, ਸਾਢੇ ਨੌ ਸੌ ਤੱਕ ਸੀਗਾ, ਹੁਣ ਇਹ ਛੇ ਸੌ ਵੀਹ ਰੁਪਏ ਦੇ ਨੇ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਐਂਡ ਇਹਨਾਂ ਦਾ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਸੇਲ ਇੱਕ ਦੋ ਦਿਨਾਂ ਲਈ ਹੈ ਤੇ ਤੁਸੀਂ ਇਹਨਾਂ ਨੂੰ ਫਟਾਫਟ ਬਾਏ ਕਰ ਲਓ, ਕਿਉਂਕਿ ਇਹ ਸੇਲ ਹੋ ਜਾਣੇ ਆ ਸਾਰੇ ਸੂਟ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਆਰਡਰ ਕਰਨੀ ਮੇਰਾ WhatsApp number ਦਿੱਤਾ ਹੋਇਆ ਜੀ, ਉਸ ਨੰਬਰ 'ਤੇ ਆਰਡਰ ਕਰ ਸਕਦੇ ਹੋ ਤੇ ਇਹਨਾਂ ਨੂੰ ਆਪਣਾ ਸੂਟ ਮੰਗਵਾ ਸਕਦੇ ਹੋ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you.